ਬਾਈ ਜੀ, Mana dairy farm ਦੇ ਸਾਰੇ ਭੈਣ ਭਰਾਵਾਂ ਦਾ welcome ਹੈ। ਬਾਈ ਕੋਲ ਬਹੁਤ ਸ਼ਾਨਦਾਰ ਪਸ਼ੂ ਆਏ ਆ, ਇੱਕ ਤੋਕੜ ਗੱਭਣ ਮੈਂਹ ਖੋਨੇ ਬੂਰੀ ਤੇ ਵਧੀਆ ਦੋ ਜਾਨਵਰ ਆ, ਤੇ ਬਾਈ ਨਾਲ ਕਰਦੇ ਆ ਗੱਲਬਾਤ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ ਵੀਰ ਜੀ।
ਠੀਕ ਠਾਕ ਜੀ?
ਹਾਂ, ਵਧੀਆ ਠੀਕ ਠਾਕ ਵੀਰ ਜੀ। ਜਿੰਨੇ ਭੈਣ ਭਰਾ Mana dairy farm ਤੇ ਜੁੜੇ ਆ, ਸਾਰਿਆਂ ਦਿਲੋਂ ਧੰਨਵਾਦ ਕਰਦੇ ਆ।
ਹਾਂਜੀ।
ਜਿਹੜੇ ਲਾਈਕ ਤੇ ਕਮੈਂਟ ਤੇ ਸ਼ੇਅਰ ਕਰਦੇ ਤੇ ਆਪਣੇ ਚੈਨਲ ਨੂੰ ਪਿਆਰ ਦਿੰਦੇ ਆ।
ਹਾਂਜੀ ਬਾਈ ਜੀ।
ਸਾਰੀ ਸੰਗਤ ਦਾ ਵੀਰ ਜੀ ਦਿਲੋਂ ਧੰਨਵਾਦ ਕਰਦੇ ਆ।
ਹਾਂਜੀ।
ਤੇ ਅੱਜ ਵੀਰ ਮਈਆਂ ਦੋ ਚੰਗੇ ਟੌਪ ਦੀਆਂ ਆਪਣੇ ਕੋਲ ਹੈਗੀਆਂ ਵਾ।
ਹਾਂਜੀ, ਹਾਂਜੀ।
ਜਿਹੜੀ ਮਈ ਆਪਣੇ ਚੈਨਲ ਤੋਂ ਵੇਚ ਕੇ ਗਈ ਆ ਬੂਰੀ।
ਹਾਂਜੀ।
ਵੱਡੀ ਮੈਂਹ ਵੀਰ ਪੂਰੀ, ਹੁਣ 6 ਮਹੀਨਿਆਂ ਦੀ ਗੱਭਣ ਆ।
ਹਾਂਜੀ।
ਤੇ 8 ਕਿਲੋ ਦੁੱਧ ਹੈ ਮਈ ਕੋਲ।
ਠੀਕ ਹੈ ਬਾਈ ਜੀ।
ਤੇ ਪਰ ਮਈ ਵੀਰ ਜਿਹੜਾ ਵੀਰ ਭਰਾ ਲੈ ਗਿਆ ਨਾ, ਹਾਂਜੀ, ਸਮਝ ਲਓ ਕਿ ਅੱਜ ਹਾਥੀ ਲੈ ਲਿਆ।
ਹਾਥੀ ਲੈ ਲਿਆ ਆ।
ਐਡੀ ਮਈ।
ਤੇ ਵਧੀਆ ਆਪਣੇ ਕੋਲ ਚੈਨਲ ਤੇ ਵੇਖ ਕੇ ਗਈ ਆ। ਇਹ ਗੱਭਣ ਕਿੰਨੇ ਚਿਰ ਚੈੱਕ ਹੋ ਗਈ ਬਾਈ?
ਹਾਂ ਵੀਰ।
6 ਮਹੀਨੇ ਦੀ।
ਇਹ ਤਿਲਾਂ ਵਾਲੀ ਬੂਰੀ।
ਲਓ ਜੀ।
ਵੱਡੀ ਅਸਲ ਚੀਜ਼ ਹੈ।
ਠੀਕ ਹੈ ਜੀ। ਤਿਲਾਂ ਵਾਲੀ ਬੂਰੀ ਆ ਗਈ ਆ, ਬਹੁਤ ਕੁਆਲਿਟੀ ਵਾਲੀ ਮੈਂਹ। ਬੱਚਾ ਨਹੀਂ ਨਾ ਕੰਮ ਕਰ ਕੋਈ?
ਬੱਚਾ ਨਹੀਂ ਵੀਰ ਹੈਗਾ, 6 ਮਹੀਨਿਆਂ ਦੀ ਗੱਭਣ ਆ।
ਠੀਕ ਹੈ ਜੀ।
ਬੱਚਾ ਹੈਗਾ ਪਰ ਇਹਦੇ ਅੰਦਰ ਆ।
ਇਹਦੇ ਅੰਦਰ ਆ ਬੱਚਾ ਹੈਗਾ। ਠੀਕ ਆ।
ਮਈ ਵੀਰ ਚੰਗੀ ਵੱਡੀ ਆ।
ਰੰਗ ਬਹੁਤ ਹੈ, ਚਮਕ ਵੇਖੋ, ਪੂਰਾ ਬੂਰਾ ਜਿਹਨੂੰ ਕਹਿੰਦੇ ਨਾ ਅਸਲੀ ਬੂਰੀ ਉਹ ਆ। ਤੇ ਤਿਲਾਂ ਤੇ ਖਿਲਾਰੀ ਵੀਰ ਮਾੜੇ ਤਿਲ ਦੇਖੋ।
ਨਿੱਕੀ ਜਿਹੀ ਬੂਰੀ।
ਤਿਲ ਗਿਣ ਲਓ, ਤਿਲ ਗਿਣ ਲਓ, ਹਜ਼ਾਰਾਂ ਨਾਲ ਹੀ ਤਿਲ ਆ। ਪੂਰੀ ਬੂਰੀ ਜਿਹਨੂੰ ਕਹਿੰਦੇ ਨਾ, ਜਦੋਂ ਸੂੰਦੀ ਨਾ ਕਰਮਾਂ ਵਾਲੀ, ਖਿਲਾਰੇ ਪਾਉਂਦੀ ਪੂਰੇ।
ਮੈਂ ਨਾ ਵੀ ਥੱਬਾ ਲਾਈ ਫਿਰਦੀ ਜਿਹੜੀ।
ਮੈਟ ਫਿਰ ਵਿਛਾਉਣੇ ਪੈਂਦੇ ਆ।
ਹੈ ਵੀਰ, ਚੌੜੀ ਚਾੜੀ ਬੜੀ ਦੁੱਧ ਵਾਲੀ ਮਈ।
ਆਹਾ, ਵੈਰੀ ਗੁੱਡ।
ਮਾਰਦੀ ਛਾਲਾਂ।
ਬੜੀ ਜਾਨ ਆ।
ਪਰ ਵੀਰ ਦੁੱਧ ਵਾਲੀ ਮਈ ਆ, ਬਿਲਕੁਲ ਜਾਇਜ਼ ਮੁੱਲ ਜਾਇਜ਼ ਕਰਾਂਗੇ ਜਿੰਨੇ ਦੀ ਮਈ ਦੇ ਦੇਣੀ।
ਤੇ ਦੁੱਧ ਵਾਲੀਆਂ ਨਾੜਾਂ ਪੈਪਾਂ ਕਮਾਲ ਹੀ ਪਾਈ ਪੂਰੀ। ਦੱਸੋ ਬਾਈ ਜੀ ਕੀ ਰੇਟ?
ਮਰਜ਼ੀ ਕਰੀਏ, ਜਿੰਨੇ ਦੀ ਮਈ ਦੇ ਦੇਣੀ, ਹਾਂ ਨਾ ਹੀ।
ਹਾਂਜੀ।
ਮਈ ਜਿੰਨੇ ਦੀ ਦੇਣੀ ਨਾ, 6 ਮਹੀਨਿਆਂ ਦੀ ਗੱਭਣ। 4 ਮਹੀਨਿਆਂ ਨੂੰ ਮਈ ਡਬਲ ਹੋ ਜਾਣੀ।
ਹਾਂਜੀ।
ਇਹ ਮਈ 4 ਮਹੀਨਿਆਂ ਨੂੰ ਡਬਲ ਹੋ ਜਾਊਗੀ ਜਿੰਨੇ ਦੀ ਹੁਣ ਦੇਣੀ।
ਹਾਂਜੀ।
ਮੁੱਲ ਮਈ ਦਾ 70।
70,000। ਕਰ ਦੋ ਬਾਈ ਮਾਣ।
ਐਂਡ ਮਈ ਜਿੰਨੇ ਦੀ ਦੇ ਦੇਣੀ 65,000।
65,000 ਦੀ। ਲਓ ਜੀ, 70,000 ਮੁੱਲ, ਐਂਡ ਰੇਟ 65,000 ਰੁਪਈਆ। ਬਹੁਤ ਵਧੀਆ ਸ਼ਾਨਦਾਰ ਨਗੀਨਾ ਆਇਆ
ਆ। ਲਿਖਾ ਕੇ ਲੈ ਜੇ ਅਸੀਂ, ਜਿਹੜਾ ਮਰਜ਼ੀ ਵੀਰ ਭਰਾ, ਮਈ 1.30 ਦੀ ਜਿੱਥੇ ਮਰਜ਼ੀ ਵਿਕਦੀ ਆ, ਜਦੋਂ ਮਈ ਸੂੰਦੀ।
ਸੂੰਦੇ ਆ, ਖਿਲਾਰੇ ਪਾਉਂਦੀ।
ਮੈਂ ਨਾ ਵੀ ਡਬਲ ਹੋਊ 4 ਮਹੀਨਿਆਂ 'ਚ, ਦੁੱਧ ਚੋਣਾ ਵੱਖਰਾ।
ਠੀਕ ਹੈ, ਤੇ ਚਾਰੂ ਚੂਰੂ ਪੂਰੀ ਆ ਤੇ ਵਧੀਆ ਕੁਆਲਿਟੀ ਵਾਲੀ ਆ, ਤੂੜੀ ਖਾਈ ਜਾਂਦੀ ਨਿਰੀ।
ਤੂੜੀ, ਤੂੜੀ।
ਦੇਖੋ ਤੂੜੀ ਪੈਂਦੀ, ਤੂੜੀ ਛਕੀ ਜਾਂਦੀ ਏ, ਬਹੁਤ ਕਰਮਾਂ ਵਾਲੀ ਮੈਂਹ ਆ, ਵਧੀਆ ਤੇ ਤਿਲ ਸਾਰੇ ਸਰੀਰ ਦੇ ਹੀ ਆ।
ਘਰ ਲਿਆ ਕੇ ਚੈੱਕ ਕਰਾਤੀ ਹੈ ਵੀਰ।
ਤਿਲਾਂ ਵਾਲੀ ਬੂਰੀ ਬਹੁਤ ਘੱਟ ਹੁੰਦੀ ਹੈ।
ਬੰਦੇ ਦੇ ਵੀਰ ਇੱਕ ਤਿਲ ਹੋਵੇ ਤਾਂ ਉਹ ਮਾਣ ਕਰਦਾ ਤੇ ਸਾਰੀ ਤਿਲਾਂ ਨਾਲ ਭਰੀ।
ਸਹੀ ਗੱਲ ਹੈ, ਕਰਮ ਵਾਲਾ ਹੁੰਦਾ।
ਹਾਂ ਇਹ ਵੀਰ।
ਚਲੋ ਜੀ, ਆ ਜੀ।
ਮੈਂ ਕਿਹਾ ਵੱਡੀ।
ਟੈਂਕ।
ਬੱਚਾ ਮਰ ਗਿਆ ਮਈ ਦਾ।
ਟੈਂਕ ਹੀ ਆਏ ਆ।
ਪੂਰੀ 1 ਮਹੀਨੇ ਦੀ ਮਈ ਸੂਈ ਆ, ਬੱਚਾ ਮਰ ਗਿਆ।
ਠੀਕ ਹੈ।
ਦੁੱਧ ਮਈ ਕੋਲ ਹੋਊਗਾ 10 ਕਿਲੋ।
ਹਾਂਜੀ।
ਨੌ ਵਧੀਆ ਹੋਊ ਗਰੰਟਰ ਦੁੱਧ।
ਠੀਕ ਹੈ।
ਤੇ ਵੱਡੀ ਮਈ।
ਲਓ।
ਇੱਕ ਰੰਗ ਕਾਲੀ।
ਨਸਲੀ
ਤੇ ਬਹੁਤ ਵਧੀਆ ਥਣ ਲੇਵੇ ਜੀ ਦੀ, ਬਹੁਤ ਵਧੀਆ ਕੁਆਲਿਟੀ ਵਾਲੀ ਆ। ਇੱਕ ਖੂਬੀ ਇਹਦੀ ਹੋਰ ਮੈਂਹ ਦੇ ਵਿੱਚ ਪੂਰੀ ਕਾਲੀ ਸ਼ਾਹ ਆ।
ਇੱਕ ਰੰਗ ਕਾਲੀ ਵੀਰ, ਪਾਪਾਂ ਪੂਪਾਂ ਵੇਖ ਮੈਂਹ ਨੂੰ ਕਿੱਡੀਆਂ ਜ਼ਿਆਦੀਆਂ ਜ਼ਬਰ ਲੱਗੀਆਂ।
ਕਾਲੀ। ਦੇਖੋ ਜੀ, ਸਹੀ ਗੱਲ ਬਾਈ, ਦੁੱਧ ਵਾਲੀ ਆ, ਨਸਲ ਆ, ਬਰੀਡ ਜੀ। ਤੋਰੋ।
ਠੰਡੀ ਬੜੀ ਵੀਰ ਮਹੀਂ, ਲੰਮੀ ਕਿੱਡੀ। ਦੁੱਧ ਵਾਲੀ ਮਹੀਂ ਵੀਰ, ਸਾਰੀ ਸਾਫ ਆ ਤੇ ਰੇਟ ਜਾਇਜ਼ ਕਰਾਂਗੇ ਭਾਅ ਨਾਲ।
ਇਹ ਪੂਰਾ ਨਿੱਕਾ ਜਿਹਾ ਮੁੱਲ।
ਨਿੱਕਾ ਜਿਹਾ ਰੇਟ ਕਰ।
ਮਿੱਠਾ ਜਿਹਾ।
ਮੈਂ ਨਾ ਵੀਰ ਧੂੜ ਉਡਾ ਦਾਂਗੇ। ਮਾਲ ਆਪਣਾ ਵੀਰ ਬਿਲਕੁਲ ਰੋਜ਼ ਹੀ ਮਾਲ ਵੀਰ, ਰੋਜ਼ ਹੀ।
ਹੁਣ ਮਾਲ ਸਸਤਾ ਹੋ ਗਿਆ। ਮੰਦਾ ਆ ਗਿਆ ਵੀਰ ਜੀ, ਮੰਦਾ ਆ ਗਿਆ।
ਬਾਜ਼ਾਰ ਦਾ ਪਿਆ।
ਬਾਜ਼ਾਰ ਦਾ ਵੀ ਜੀ ਫਰਕ ਪੈ ਗਿਆ, ਕਹਿੰਦੇ 20-25 ਹਜ਼ਾਰ ਬਾਜ਼ਾਰ ਦਾ ਫਰਕ ਪੈ ਗਿਆ ਜੀ।
ਬੜਾ ਫਰਕ ਪੈ ਗਿਆ।
ਸੱਚੀ ਗੱਲ ਦੱਸ ਦਈਏ ਭਰਾਵਾਂ ਗਾਹਕਾਂ ਨੂੰ ਵੀ ਥੋੜੇ ਜ਼ਬਾਨ ਦੱਸ ਦਈਏ, ਐਵੇਂ ਵਿਚਾਰੇ ਲੁੱਟੇ ਲੁੱਟੇ ਨਾ ਜਾਣ ਅਗਲੇ।
ਵਪਾਰੀ ਮੁੱਲ ਘੱਟ ਲਾਉਣ। ਮੁੱਲ ਘੱਟ ਲਾਉਣ।
ਬਹੁਤਾ ਨਾ।
ਡਿੱਗ ਪਿਆ।
ਗਾਹਕਾਂ ਨੂੰ ਬੇਨਤੀ ਕਰਦੇ, ਧਿਆਨ ਨਾਲ ਮੁੱਲ ਲਾਇਆ ਕਰੋ ਹੁਣ।
ਡਿੱਗ ਪਿਆ ਬਾਜ਼ਾਰ ਵੀਰ ਬੜਾ।
ਡਿੱਗ ਪਿਆ ਬਾਜ਼ਾਰ।
ਤੇ ਬਿਲਕੁਲ ਜਾਇਜ਼ ਵੀਰ ਮਹੀਂ ਦੇ ਦੇਣੀ ਆ, ਜਿੰਨੇ ਦੀ ਦੇ ਦੇਣੀ ਆ, 55,000 ਦੀ ਐਂਡ।
ਇੰਨੀ ਕੋਈ ਗੱਲ ਦੱਸਦਾ ਨਹੀਂ, ਪਰ ਅਸੀਂ ਦੱਸ ਦਿੰਦੇ ਹੁੰਦੇ ਆ।
ਮੁੱਲ 60, 60, 57।
ਹਾਂ।
ਐਂਡ 55,000।
55,000?
55,000।
ਸਹੀ ਗੱਲ ਆ। ਲਓ ਜੀ, 55,000 ਦੀ ਜਾਣ ਦੋ, ਬੰਬ ਪੀਸ, ਬੰਬ ਪੀਸ ਜਾਣ ਦੋ 55,000 ਦਾ।
ਹਾਂਜੀ, ਹਾਂਜੀ।
ਓਕੇ, ਠੀਕ ਜੀ।
65 ਤੇ 55।
ਠੀਕ ਹੈ ਜੀ।
ਆ ਵੀਰ, ਇਹੋ ਜਿਹੀ ਝੋਟੀ ਲੈਂਦੇ ਰਹੇ ਇੱਕ 10-15 ਦੀ।
ਹਾਂਜੀ।
ਇੱਕ 10-15 ਦੀ ਆਪ ਲੈਂਦੇ ਰਹੇ ਝੋਟੀ।
ਹਾਂਜੀ, ਇਹ ਤਿਆਰ ਕਰਨ ਦੇ ਜੇ?
ਮੈਂ ਨਾ ਦਿਨ ਪੰਜ ਚਾਰ ਖੜਦੀ, ਜਿਹੜਾ ਮਰਜ਼ੀ।
ਦਿਨ ਖੜਦੀ ਆ। ਤੇ ਲੇਵਾ ਵੇਖੋ ਪੂਰਾ ਬਣਾਈ ਫਿਰਦੀ ਆ।
ਹਾਂ ਨਾ ਹੀ 95 ਦੇ ਦਾਂਗੇ।
ਇਹ ਜਿਹੜੀ
ਬਹੁਤ ਚੰਗੀ ਮੱਝ।
ਲਓ ਜੀ, ਬਾਈ ਕਹਿੰਦਾ ਥੋੜਾ ਆਇਆ ਰੇਟ ਘਟਿਆ ਮਾਲ ਦਾ, ਹਨਾ? ਬਾਜ਼ਾਰ ਡਿੱਗਾ ਆ 25-30 ਹਜ਼ਾਰ, ਇਹੋ ਝੋਟੀ ਵਿਕਦੀ ਰਹੀ ਸਵਾ ਸਵਾ ਲੱਖ ਦੀ, ਪਰ 95,000 ਦੀ ਸਹੀ ਗੱਲ ਜੀ ਦੇ ਦੇਣੀ ਆ।
ਹਾਂਜੀ, ਹਾਂਜੀ।
ਪਰ ਇਹ ਵੀਡੀਓ ਤਿਆਰ ਨਹੀਂ ਕੀਤੀ, ਇਹਨਾਂ ਵੀ ਆਖਿਆ ਵੀ ਚਲੋ ਤਿਆਰ ਕਰ ਲਈਏ, ਪਰ ਬਾਈ ਕਹਿੰਦਾ 95,000 ਦੀ ਹਾਂ ਨਾ ਯੈਸ ਨੋ ਹੀ ਦੇ ਦਾਂਗੇ।
ਵੱਡੀ
ਵੇਖੋ ਇਹ ਝੋਟੀ ਅਜੇ ਹਫਤਾ ਖੜਦੀ ਆ, ਪੂਰੀ ਬਾਨੀ ਤੇ ਖੋਲਣੀ ਆ।
ਹਾਂਜੀ।
ਤੇ 95,000 ਦੀ ਯੈਸ ਨੋ ਝੋਟੀ ਦੇ ਦਾਂਗੇ।
ਉਹ ਝੋਟੀ ਵੀਰ ਜੀ ਵਿਕੀ ਚੱਲੀ ਆ।
ਉਹ ਝੋਟੀ ਵਿਕੀ ਆ। ਠੀਕ ਹੈ ਬਾਈ ਜੀ।
ਹਾਂਜੀ।
ਓਕੇ ਜੀ, ਵਧੀਆ ਭੈਣ ਭਰਾਵਾਂ ਨੂੰ ਦੱਸਣੀ ਗੱਲ ਚੰਗੀ ਹੁੰਦੀ ਹੈ ਨਾ।
ਬਾਕੀ ਵੀਰ ਤੇ ਕੋਈ ਇਹ ਵੀਰ ਭਰਾ ਨਾ ਕਹਵੇ ਵੀ ਇਹ ਵਿਕੀਆਂ ਹੋਣਗੀਆਂ।
ਮਾਲ ਖਰੀਦਣਾ ਹੁੰਦਾ।
ਜਿਹੜੀ ਮਹੀਂ ਵਿਕੀ ਪਹਿਲਾਂ ਦੱਸਤੀ।
ਪਹਿਲਾਂ ਦੱਸਤੀ ਇਹ।
ਉਹਨੂੰ ਫਿਰ ਉਹ ਵੀ ਪਾ ਸਕਦੇ ਹਾਂ।
ਹਾਂ, ਸਹੀ ਗੱਲ, ਤਿੰਨੇ ਪਸ਼ੂ ਵੇਚਣ ਵਾਲੇ ਜੇ।
ਇਹ ਜਿਹੜੇ ਜਿਹੜੇ ਵੀਰ ਮਿਲਣੀ ਵੀਰ ਇੱਕ ਇੱਕ ਬੰਦੇ ਨੂੰ ਆ।
ਟਾਈਮ ਕਿੰਨਾ ਆਇਆ ਵੀਰ ਜੀ? ਹੁਣੇ ਪਾ ਲੈਣਾ ਵੀਡੀਓ, ਹੁਣੇ ਪਾਉਣੀ ਆ ਅਸੀਂ।
ਵੀਰ ਮਿਲਣੀ ਮਹੀਂ ਇੱਕੋ ਇੱਕ ਬੰਦੇ ਨੂੰ।
ਟਾਈਮ ਵੇਖ ਲਓ ਜੀ,
9 ਵੱਜ ਗਏ ਵੀਰ, ਹੁਣੇ ਵੀਡੀਓ ਚੱਲ ਚੱਲੀ।
9 ਵੱਜ ਗਏ ਆ।
ਤੇ ਇੱਕੋ ਇੱਕ ਬੰਦੇ ਨੂੰ ਮਹੀਂ ਮਿਲਣੀ ਆ। ਕਈ ਕਹਿੰਦੇ ਵੀ ਮਾਲ ਵੇਚ ਕੇ ਪਾਇਆ ਹੋਊਗਾ, ਪਰ ਜਿਹੜਾ ਜਿਹੜਾ ਵੀਰ ਭਰਾ ਮਾਲ ਉਹਦਾ ਨੰਬਰ ਦੇ ਦਾਂਗੇ। ਜਾਣੀ ਇੱਕੋ ਇੱਕ ਘਰ ਆ।
ਸਹੀ ਗੱਲ, ਮਹੀਂ ਦੇ ਪੱਕਾ ਨੰਬਰ ਦੇ ਦਾਂਗੇ। ਸਿੰਗਾਂ ਟੈਟੂ ਬਣਾ ਦਾਂਗੇ ਤੇ ਉਹਦਾ ਨੰਬਰ ਦਾ।
ਬਿਲਕੁਲ ਜਾਇਜ਼। ਬਾਕੀ ਵੀਰ ਮਹੀਂ ਕੋਈ ਮੁੱਲ ਨਹੀਂ ਇਹਨਾਂ ਦਾ।
ਹਾਂਜੀ।
ਜਾਇਜ਼ ਆ ਮਾਲ ਬਿਲਕੁਲ। ਸਮੇਂ ਦੇ ਹਿਸਾਬ ਨਾਲ ਵੀਰ, ਜਿੱਦਾਂ ਬਾਜ਼ਾਰ ਤੇਜ਼ ਹੈ, ਤੇਜ਼ ਲੈਂਦੇ।
ਤੇਜ਼ ਸੱਚੀ ਗੱਲ ਦੱਸਣੀ ਆ, ਜਦੋਂ ਬਾਜ਼ਾਰ ਚੜ੍ਹ ਗਿਆ ਦੱਸ ਦਾਂਗੇ।
ਸਾਡੀ ਤੇ ਦੁਕਾਨਦਾਰੀ ਸਾਡੀ ਦੁਕਾਨਦਾਰੀ ਜਿਹੜੇ
ਮਾਲ ਜਿਹਦਾ ਮਰਜ਼ੀ ਖਰੀਦੋ ਤੇ ਜਿਹਦਾ ਮਰਜ਼ੀ ਪਸ਼ੂ ਖਰੀਦੋ।
ਕਿਲੋ ਵਿਕੇ ਆ, 30 ਨੂੰ ਵੀ ਵਿਕੇ।
ਸਹੀ ਗੱਲ ਆ।
ਬਾਜ਼ਾਰ ਆ ਜਿਹੜੀ, ਜਿਸ ਤਰ੍ਹਾਂ ਜਿੱਦਾਂ ਚੱਲੂ ਉਹਦਾ ਚੱਲਾਂਗੇ।
ਬਿਲਕੁਲ ਸਹੀ ਗੱਲ ਆ।
ਬਾਕੀ ਲਾਈਕ, ਕਮੈਂਟ, ਸ਼ੇਅਰ ਵੱਧ ਤੋਂ ਵੱਧ ਕਰਿਆ ਕਰੋ ਚੈਨਲ ਨੂੰ।
ਹਾਂਜੀ।
ਜਿੰਨੇ ਵੀਰ ਭਰਾ ਜੁੜੇ ਆ, ਸਾਰਿਆਂ ਦਿਲੋਂ ਧੰਨਵਾਦ ਕਰਦੇ ਆ। ਤੇ ਜਾਨਵਰ ਟੌਪ ਤੋਂ ਟੌਪ ਆਉਣਗੇ ਵਧੀਆ ਤੋਂ ਵਧੀਆ।
ਧੰਨਵਾਦ ਬਾਈ ਜੀ। ਟੌਪ ਟੌਪ ਖਿੱਚ ਕੇ ਲਿਆਓ ਅੱਜ ਫਿਰ, ਕੱਲ ਫਿਰ ਲੈ ਆਓ, ਇੱਕ ਹੀ ਲੈ ਆਓ, ਕੱਲ ਇੱਕ ਦੀ ਪਾ ਦਾਂਗੇ।
ਮੈਂ ਨਾ ਵੀ ਵੀਰ ਧੱਕੀਆਂ ਲਵਾਵਾਂਗੇ।
ਕੱਲ ਫੇਰ ਨੂੰ ਪਾ ਦਾਂਗੇ।
ਮਾਲ ਵੀਰ ਦੋ ਦੋ ਚਾਰ ਚਾਰ ਜਾਨਵਰ ਰੋਜ਼ ਪਾਈ ਜਾਂਦੇ ਆ ਤੇ ਵਾਹਿਗੁਰੂ ਦੀ ਕਿਰਪਾ ਵਿਕੀ ਜਾਂਦੇ।
ਬੜੇ ਆ, ਬੜੇ ਨਜ਼ਾਰੇ ਲਓ, ਸਾਡੇ ਨਾਲ ਖੜੀ ਜਾਂਦੇ।
ਹਾਂਜੀ ਹਾਂਜੀ ਹਾਂਜੀ।
ਇੰਨਾ ਪੈਸਾ ਨਹੀਂ ਜੋੜਨਾ ਚਾਹੀਦਾ ਹਨਾ ਵੀਰ ਜੀ?
ਬਿਲਕੁਲ ਲਾਈਕ, ਕਮੈਂਟ, ਸ਼ੇਅਰ ਵੱਧ ਤੋਂ ਵੱਧ ਕਰੋ।
ਸਾਰੀ ਉਮਰ ਲੰਘ ਜਾਂਦੀ ਬੰਦੇ ਦੀ ਪੈਸਾ ਜੋੜਦਾ, ਬੁੱਢਾ ਹੋ ਜਾਂਦਾ
ਸਹੀ ਗੱਲ ਹੈ ਜੀ।
ਨਹੀਂ ਵੀਰ, ਉਹਨੇ ਕਿ ਜੋੜੋ ਖਾਣ ਪੀਣ ਜੋਗੇ ਨਾਲ ਨਾਲ ਲਾਓ।
ਤਾਂ ਵੀ ਘਰ ਨਹੀਂ ਪੈਂਦੇ। ਬੜੇ ਟਾਈਮ ਪਾਸ ਹੁੰਦਾ ਜਾਵੇ ਬੰਦੇ ਦਾ, ਕਿੱਥੇ ਖੜਨੇ ਇੰਨੇ ਪੈਸੇ ਹਨਾ?
ਬਿਲਕੁਲ ਬਿਲਕੁਲ ਵੀਰ।
ਕਮਾਓ ਨਾਲ ਨਾਲ ਖਾਓ।
ਖਾਓ ਨਾਲ ਨਾਲ, ਬਹੁਤੇ ਬੈਂਕਾਂ 'ਚ ਨਾ ਲੋਡ ਰੱਖੋ, ਬੈਂਕਾਂ ਦਾ ਕੀ ਪਤਾ ਕਦੋਂ ਬੈਂਕ ਚੁੱਕੇ ਜਾਣੇ।
ਹਾਂਜੀ ਹਾਂਜੀ।
ਬੈਂਕ ਕੇ ਚੁੱਕੇ ਜਾਂਦੇ, ਬਾਹਰ ਬੰਦਾ ਫਸ ਜਾਂਦਾ।
ਬਿਲਕੁਲ ਸਹੀ।
ਕਿਉਂ ਬਾਈ ਜੀ?
ਹਾਂਜੀ ਹਾਂਜੀ।
ਭਾਈ ਬੰਦਾ ਫਸਦਾ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ।